ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਸੱਜਣ ਨੇ ਕੈਨੇਡਾ ਤੋਂ ਮੈਨੂੰ ਮੈਸੇਜ ਕੀਤਾ ਸੀਗਾ ਤੇ ਉਸ ਮੈਸੇਜ ਤੇ ਮੈਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਚਾਹੁੰਦਾ। ਕਈ ਲੋਕ ਜਿਹੜੇ ਭਾਰਤ ਤੋਂ ਕੈਨੇਡਾ ਜਾ ਕੇ ਵਸੇ ਨੇ ਤੇ ਕਈਆਂ ਨੂੰ ਤੇ ਸਿਟੀਜ਼ਨਸ਼ਿਪ ਮਿਲ ਗਈ ਹੈ, ਯਾਨੀ ਕਿ PR ਹੋ ਗਏ ਨੇ, ਤੇ ਕਈ ਲੋਕ ਉਹ ਨੇ ਜਿਨ੍ਹਾਂ ਨੂੰ ਹਜੇ ਸਿਟੀਜ਼ਨਸ਼ਿਪ ਨਹੀਂ ਮਿਲੀ, ਯਾਨੀ ਕਿ PR ਹੋਣ ਵਾਸਤੇ ਕੁਝ ਨਾ ਕੁਝ ਮਿਹਨਤ ਮੁਸ਼ੱਕਤ ਕਰਨੀ ਪੈ ਰਹੀ ਹੈ। ਕੁਝ ਲੋਕ ਉਹ ਨੇ ਜਿਹੜੇ ਕੈਨੇਡੀਅਨ ਨਾਗਰਿਕਤਾ ਲੈਣ ਵਾਸਤੇ, ਯਾਨੀ ਕਿ ਸਿਟੀਜ਼ਨਸ਼ਿਪ ਲੈਣ ਵਾਸਤੇ ਭਾਰਤ ਦੇ ਵਿਰੋਧ ਵਿੱਚ ਬਿਆਨਬਾਜ਼ੀ ਕਰਦੇ ਨੇ ਤੇ ਉਹਨਾਂ ਸੱਜਣਾਂ ਨੂੰ ਇਹ ਜਿਹੜੀ ਬੇਨਤੀ ਹੈ, ਅਪੀਲ ਹੈ, ਉਹ ਕੈਨੇਡਾ ਦੇ ਕੁਝ ਵਾਸੀਆਂ ਵੱਲੋਂ ਜਿਹੜੇ ਭਾਰਤ ਦੇ ਜੰਮਪਲ ਨੇ, ਉਹ ਕਹਿੰਦੇ ਸਾਨੂੰ ਨਿਰਾਸ਼ਤਾ ਦੇਖਣੀ ਪੈਂਦੀ ਆ। ਇਹਦੇ ਨਾਲ ਸਿੱਖ ਕੌਮ ਦੀ ਜਿਹੜੀ ਕਹਿ ਲਈਏ ਬਦਨਾਮੀ ਜਾਂ ਸਿੱਖ ਕੌਮ ਪ੍ਰਭਾਵਿਤ ਹੁੰਦੀ ਹੈ, ਮਤਲਬ ਕਿ ਗਲਤ ਮੈਸੇਜ ਜਾਂਦਾ ਹੈ। ਉਹਦਾ ਕਾਰਨ ਇਹ ਹੈਗਾ ਵੀ ਜਿਹੜੀਆਂ ਇਹ ਗਤੀਵਿਧੀਆਂ ਕੈਨੇਡਾ ਵਿੱਚ ਰਹਿ ਕੇ ਭਾਰਤ ਦੇ ਵਿਰੁੱਧ ਹੁੰਦੀਆਂ ਨੇ, ਬਿਆਨਬਾਜ਼ੀ ਹੁੰਦੀ ਹੈ, ਔਰ ਉਹਦਾ ਅਸਰ ਕਿਤੇ ਨਾ ਕਿਤੇ ਸਿੱਖ ਕੌਮ ਤੇ ਕਿਉਂ ਪੈਂਦਾ ਹੈ? ਕਿਉਂਕਿ ਇਹ ਗਤੀਵਿਧੀਆਂ ਕਰਨ ਵਾਲੇ, ਐਕਟੀਵਿਟੀ ਕਰਨ ਵਾਲੇ ਗੁਰਸਿੱਖ ਨੇ, ਸਿੱਖ ਬਾਣੇ ਵਿੱਚ ਨੇ, ਖਾਸ ਕਰਕੇ ਖਾਲਿਸਤਾਨੀ। ਵੈਸੇ ਜਦੋਂ ਕੋਈ ਮੈਨੂੰ ਕਹਿੰਦਾ ਵੀ ਜਿਹੜੇ ਖਾਲਿਸਤਾਨੀ ਨੇ ਇਹ ਸਿੱਖ ਹੋ ਸਕਦੇ ਨੇ, ਮੈਂ ਛੇਤੀ ਕਿਤੇ ਮੰਨਦਾ ਨਹੀਂ, ਕਿਉਂਕਿ ਜਿਹੜੇ ਬੰਦੇ ਅਕਲਮੰਦੀ ਤੋਂ ਕੰਮ ਨਹੀਂ ਲੈਂਦੇ, ਦਾਨਿਸ਼ਮੰਦ ਲੋਕ ਨੇ ਸਾਡੀ ਕੌਮ ਦੇ, ਜਿਹੜੇ ਅਕਲ ਤੋਂ ਕੰਮ ਨਹੀਂ ਲੈਂਦੇ, ਆਪਣੀ ਮਨ ਮਰਜ਼ੀ ਦੇ ਨਾਲ ਵਿਰੋਧਤਾ ਕਰਦੇ ਨੇ, ਤੇ ਉਹਨਾਂ ਵਿਰੋਧਤਾ ਕਰਨ ਵਾਲਿਆਂ ਦਾ ਜਿਹੜਾ ਅਕਸ ਹੈਗਾ, ਉਹ ਕਹਿ ਲਈਏ ਸਿੱਖ ਕੌਮ ਦੇ ਪ੍ਰਤੀ ਕਾਫੀ ਪ੍ਰਭਾਵਿਤ ਕਰਦਾ ਹੈ। ਯਾਨੀ ਕਿ ਇਹ ਕਿਹਾ ਜਾਂਦਾ ਹੈ ਕਿ ਇਹ ਸਿੱਖ ਨੇ ਜਿਹੜੇ ਇੰਡੀਆ ਦੇ ਜੰਮਪਲ ਹੋ ਕੇ ਇੰਡੀਆ ਨੂੰ ਹੀ ਬਦਨਾਮ ਕਰਦੇ ਨੇ, ਇੰਡੀਆ ਦੇ ਵਿਰੁੱਧ ਬਿਆਨਬਾਜ਼ੀ ਕਰਦੇ ਨੇ। ਇਹ ਅੱਜ ਮੈਂ ਨਿਮਰਤਾ ਨਾਲ ਬੇਨਤੀ ਕਿਉਂ ਕੀਤੀ? ਕਿਉਂਕਿ ਅੱਜ ਮੈਨੂੰ 10 ਕੁ ਉਹਨਾਂ ਬਜ਼ੁਰਗ ਮਾਤਾਵਾਂ ਦੇ ਫੋਨ ਆਏ ਸੀ ਕਿ ਗਿਆਨੀ ਜੀ, ਇਹ ਗੱਲ ਕਿਹੋ ਕਿ ਇਹ ਜਿਹੜੇ ਲੋਕ ਨੇ ਕੈਨੇਡਾ ਵਿੱਚ ਰਹਿੰਦੇ ਹੋਏ ਇਹ ਲਾਲਚ ਵਸ ਆ ਕੇ ਕਿ ਸ਼ਾਇਦ ਖਾਲਿਸਤਾਨੀਆਂ ਦੀ ਗੱਲਬਾਤ ਮੰਨ ਕੇ ਜੇ ਅਸੀਂ ਭਾਰਤ ਦੇ ਵਿਰੁੱਧ ਬੋਲਾਂਗੇ, ਹੋ ਸਕਦਾ ਹੈ ਅਸੀਂ PR ਹੋ ਜਾਈਏ। ਯਾਨੀ ਕਿ ਇਹ ਹਰਕਤਾਂ ਨਾ ਕਰੋ। ਤੁਸੀਂ ਜਿਹੜੇ ਦੇਸ਼ ਦੇ ਜੰਮਪਲ ਹੈਗੇ ਹੋ, ਉਹਦੇ ਵਿਰੁੱਧ ਬੋਲਣਾ, ਉਹਦੇ ਵਿਰੁੱਧ ਕੋਈ ਐਕਟੀਵਿਟੀ ਕਰਨੀ, ਇਹ ਸਹੀ ਨਹੀਂ ਹੈਗਾ। ਹੁਣ ਮੈਂ ਜਦੋਂ ਇੱਥੇ ਗੱਲ ਕੀਤੀ ਵੀ ਸਿੱਖ ਕੌਮ ਤੇ ਅਸਰ ਪੈਂਦਾ ਹੈ, ਮਤਲਬ ਇਹ ਵਿਰੋਧ ਕਰਨ ਵਾਲੇ ਇਹ ਸਿੱਖ ਚਿਹਰੇ ਨੇ, ਸਿੱਖ ਬਾਣੇ ਵਿੱਚ ਨੇ, ਤਾਂ ਕਰਕੇ ਕਹਿੰਦੇ ਆ। ਦੂਜੀ ਗੱਲ, ਭਾਰਤ ਵਿੱਚ ਸਾਡੇ ਲਈ ਜਾਂ ਕੈਨੇਡਾ ਵਿੱਚ ਸਿੱਖ ਭਾਈਚਾਰੇ ਦੇ ਕੁਝ ਮੈਂਬਰਾਂ ਦੁਆਰਾ, ਮੈਂ ਸਿਰਫ ਇਹ ਪੜ੍ਹ ਕੇ ਸੁਣਾ ਰਿਹਾ, ਕੁਝ ਗਤੀਵਿਧੀਆਂ ਜਿਹੜੀਆਂ ਨੇ ਉਹ ਭਾਰਤ ਵਿਰੁੱਧ ਹੋ ਰਹੀਆਂ ਨੇ। ਉਹ ਕੀ ਹੈ? ਕਿਸੇ ਨੇ ਆਡੀਓ ਪਾਤੀ, ਕਿਸੇ ਨੇ ਵੀਡੀਓ ਪਾਤੀ ਵੀ ਕੈਨੇਡਾ ਸਰਕਾਰ ਸਾਡੇ ਲਈ ਸਹੀ ਕਰਦੀ ਹੈ, ਭਾਰਤ ਸਾਡੇ ਲਈ ਖਤਰੇ ਦੀ ਘੰਟੀ ਹੈ, ਭਾਰਤ ਨੇ ਸਾਨੂੰ ਕੀ ਦਿੱਤਾ। ਯਾਨੀ ਕਿ ਇੱਦਾਂ ਦੀਆਂ ਜਿਹੜੀਆਂ ਵੀਡੀਓ ਨੇ, ਆਡੀਓ ਨੇ, ਉਹ ਵਾਇਰਲ ਨਾ ਕਰਿਆ ਕਰੋ। ਗੱਲ ਚੇਤੇ ਰੱਖਿਓ, ਇੱਕ ਕਹਾਵਤ ਜਿਹੜੀ ਹੈ ਨਾ ਕਿ ਆਪਣਾ ਮਾਰੋ ਸਾਵੇਂ ਸਿੱਟੋ, ਇੱਦਾਂ ਹੀ ਕਹਿੰਦੇ ਹੁੰਦੇ ਨਾ। ਤੇ ਕਈ ਵਾਰੀ ਪਤਾ ਕੋਈ ਨਹੀਂ, ਅਗਲੇ ਨੇ ਇਹ ਨਹੀਂ ਕਹਿਣਾ ਵੀ ਮੁਲਕ ਸੋਡਾ ਬਣ ਗਿਆ, ਤੁਸੀਂ PR ਹੋ। ਜਿਵੇਂ ਕਹਿੰਦੇ ਸੀ ਨਾ, ਟਰੰਪ ਨੇ ਆਰਮੀ ਦਾ ਪਲੇਨ ਭੇਜਤਾ ਭਰ ਕੇ, ਹੱਥ ਕੜੀਆਂ ਲਾ ਕੇ, ਬੇੜੀਆਂ ਪਾ ਕੇ, ਉਦੋਂ ਪਤਾ ਲੱਗਿਆ ਵੀ ਅੰਮ੍ਰਿਤਸਰ ਉਤਰਨ ਲੱਗੇ ਆ। ਇਹ ਗੱਲ ਚੇਤੇ ਰੱਖਿਓ, ਜੇ ਇੱਕ ਅੱਧਾ ਜਹਾਜ਼ ਵੀ ਅਗਲੇ ਨੇ ਭਰ ਕੇ ਭੇਜਤਾ ਤੇ ਬਣਨਾ ਕੀ ਹੈ? ਤੇ ਫਿਰ ਜਿਨ੍ਹਾਂ ਦੇ ਤੁਸੀਂ ਖਿਲਾਫ ਬੋਲੇ ਹੋਵੋਗੇ ਤੇ ਫਿਰ ਉਹ ਵੀ ਦੇਖਣਗੇ ਵੀ ਇਹ ਕੈਨੇਡਾ ਵਿੱਚ ਬੈਠੇ ਭਾਰਤ ਪ੍ਰਤੀ ਜ਼ਹਿਰ ਉਗਲਦੇ ਸੀ। ਮੈਂ ਇੱਕ ਬੇਨਤੀ ਕਰਨੀ, ਕਿਸੇ ਵੀ ਮੁਲਕ ਦੇ ਪ੍ਰਤੀ, ਪੂਰੇ ਮੁਲਕ ਦੇ ਪ੍ਰਤੀ ਕਦੇ ਵੀ ਤੁਸੀਂ ਗਲਤ ਬਿਆਨਬਾਜ਼ੀ ਨਹੀਂ ਕਰ ਸਕਦੇ। ਮੈਂ ਪਾਕਿਸਤਾਨ ਦੀ ਜਦੋਂ ਗੱਲ ਕਰਦਾ, ਮੈਂ ਇਹ ਨਹੀਂ ਕਦੇ ਕਿਹਾ ਵੀ ਪੂਰਾ ਪਾਕਿਸਤਾਨ ਗਲਤ ਹੈ। ਮੈਂ ਟਾਰਗੇਟ ਕਰਦਾ ਵੀ ਆਹ ਬੰਦੇ ਗਲਤ ਹੈ, ISI ਦੇ ਇਸ਼ਾਰਿਆਂ ਜਿਹੜੇ ਚੱਲਦੇ ਨੇ, ਜਾਂ ਸਾਡੇ ਕੁਝ ਅੱਤਵਾਦੀ ਗਏ, ਖਾੜਕੂ ਗਏ, ਮੈਂ ਉਹਨਾਂ ਦੀ ਗੱਲ ਕਰਦਾ। ਪੂਰੀ ਕੰਟਰੀ ਨੂੰ ਤੁਸੀਂ ਮਾੜਾ ਨਹੀਂ ਕਹਿ ਸਕਦੇ, ਇਹ ਗੱਲ ਚੇਤੇ ਰੱਖਿਓ। ਮਤਲਬ ਵੀ ਸੋਚ ਸਮਝ ਕੇ ਬਿਆਨਬਾਜ਼ੀ ਦਿਓ। ਅਸੀਂ ਜਿਹੜੇ ਮੁਲਕ ਦੇ ਜੰਮਪਲ ਹੈਗੇ ਆ, ਭਾਰਤ ਦੇ ਨਿਵਾਸੀ ਹੋਣ ਕਰਕੇ, ਭਾਰਤ ਦੇ ਜੰਮਪਲ ਹੋਣ ਕਰਕੇ ਜੇ ਕੈਨੇਡਾ ਵਿੱਚ ਰਹਿੰਦੇ ਆ ਤਾਂ ਤੁਹਾਡੇ ਲਈ welcome ਹੈਗਾ। ਉਸ ਕੈਨੇਡਾ ਦੇ ਕਾਇਦਾ ਕਾਨੂੰਨ ਦੇ ਮੁਤਾਬਕ ਤੁਸੀਂ ਰਹੋ। ਪਰ ਜੇ ਤੁਸੀਂ ਉੱਥੇ ਰਹਿ ਕੇ ਇਹ ਗੁੰਡਾਗਰਦੀ ਵਾਲੇ ਸ਼ਬਦ ਬੋਲੋਗੇ, ਭਾਰਤ ਪ੍ਰਤੀ ਜ਼ਹਿਰ ਉਗਲੋਗੇ, ਤਾਂ ਇਹ ਕਿਤੇ ਨਾ ਕਿਤੇ ਅਸਰ ਸਾਡੀ ਸਿੱਖ ਕੌਮ ਤੇ ਜ਼ਰੂਰ ਪੈਂਦਾ ਹੈ, ਸਾਡੀ ਸਿੱਖ ਕੌਮ ਦੀ ਬਦਨਾਮੀ ਜ਼ਰੂਰ ਹੁੰਦੀ ਹੈ। ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿ ਦਿੰਦਾ, ਕਿਉਂ? ਕਿਉਂਕਿ ਜਿਹੜੇ ਵਿਰੋਧ ਕਰਨ ਵਾਲੇ ਨੇ ਉਹ ਸਿੱਖ ਬਾਣੇ ਵਿੱਚ ਨੇ।
ਹਾਲਾਂਕਿ ਸਿੱਖ ਕਹਿਣਾ ਮੇਰੇ ਲਈ ਸਹੀ ਨਹੀਂ ਲੱਗਦਾ, ਕਿਉਂਕਿ ਜਿਹੜੇ ਬੰਦੇ ਮਾਰ ਧਾੜ ਕਰਦੇ ਨੇ, ਜਿਹੜੇ ਬੰਦੇ ਹਰ ਵਕਤ ਮਰਨ ਮਰਾਉਣ ਦੀਆਂ ਗੱਲਾਂ ਕਰਦੇ ਨੇ, ਜਿਹੜੇ ਬੰਦੇ ਕਿਸੇ ਸਵਾਲ ਦਾ ਜਵਾਬ ਨਹੀਂ ਦੇ ਸਕਦੇ, ਉਹਨਾਂ ਨੂੰ ਸਿੱਖ ਕਹਿਣਾ ਸਹੀ ਨਹੀਂ ਹੈਗਾ। ਪਰ ਮੈਂ ਬੇਨਤੀ ਕਿਉਂ ਕੀਤੀ? ਕਿਉਂਕਿ ਤੁਸੀਂ ਸਿੱਖ ਬਾਣੇ ਵਿੱਚੋਂ ਤੁਹਾਡਾ ਅੰਦਰ ਕਿਹਨੇ ਦੇਖਿਆ ਔਰ ਮੱਥੇ ਤੇ ਕਲੰਕ ਲੱਗਦਾ ਵੀ ਇਹ ਸਿੱਖ ਹੈ, ਇਹਦੀ ਸ਼ਬਦਾਵਲੀ ਕਿੱਦਾਂ ਦੀ ਹੈ, ਇਹ ਭਾਰਤ ਨੂੰ ਮਾੜਾ ਕਹਿ ਰਿਹਾ। ਇਸ ਕਰਕੇ ਮੈਂ ਬੇਨਤੀ ਕੀਤੀ ਹੈ ਕਿ ਥੋੜ੍ਹਾ ਜਿਹਾ ਧਿਆਨ 'ਚ ਰੱਖਿਓ। ਜਿੰਨੇ ਵੀ ਕੈਨੇਡਾ ਨਿਵਾਸੀ ਜਿਹੜੇ ਭਾਰਤ ਤੋਂ ਜੰਮਪਲ ਨੇ, ਜਾਣੀ ਕਿ ਜਿਨ੍ਹਾਂ ਦਾ ਬਰਥ ਭਾਰਤ ਵਿੱਚ ਹੋਇਆ, ਜੰਮੇ ਪਲੇ ਨੇ ਤੇ ਕੈਨੇਡਾ ਜਾ ਕੇ ਰਹਿ ਰਹੇ ਨੇ, ਤੇ ਉਹ ਕੋਈ ਵੀ ਕਮਿਊਨਿਟੀ ਹੈ, ਇਕੱਲੇ ਮੈਂ ਸਿੱਖਾਂ ਦੀ ਗੱਲ ਨਹੀਂ ਕਰਦਾ, ਪਰ ਜ਼ਿਆਦਾ ਜਿਹੜੀ ਵਿਰੋਧਤਾ ਹੈਗੀ ਆ ਉਹ ਜਿਹੜੇ ਸਿੱਖ ਬਾਣੇ ਵਿੱਚ ਖਾਲਿਸਤਾਨੀ ਨੇ ਉਹ ਕਰਦੇ ਆ। ਤੇ ਜੇ ਕੈਨੇਡਾ ਵਿੱਚ ਰਹਿੰਦੇ ਹੋ ਤਾਂ ਉੱਥੇ ਪਿਆਰ ਮੁਹੱਬਤ ਦੇ ਨਾਲ ਸਾਰੀਆਂ ਕਮਿਊਨਿਟੀਆਂ ਦੇ ਨਾਲ ਸਾਂਝ ਬਣਾ ਕੇ ਰੱਖੋ। ਤੇ ਹਮੇਸ਼ਾ ਗੁਰਦਾਸ ਮਾਨ ਸਾਹਿਬ ਕਹਿੰਦੇ, ਜਿਹੜੇ ਮੁਲਕ ਦਾ ਖਾਈਏ ਉਹ ਦੇਸ ਨਹੀਂ ਭੰਡੀ ਦਾ, ਤੇ ਇਹ ਵੀ ਚੇਤੇ ਰੱਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।